ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਬਲੌਗ ਨੂੰ ਲੇਟ ਹੋ ਗਿਆ ਥੋੜਾ ਜਿਹਾ। ਅੱਜ ਮਿੱਟੀ ਚੱਕੀ ਜਾਂਦੇ ਸੀਗੇ, ਚਕਾਈ ਸੀਗੇ ਮਿੱਟੀ ਭਰਤ ਪਈ ਦੇ ਵਿੱਚ, ਆਪਣਾ ਟਿੱਬਾ ਆਇਆ ਸੀ ਵਿੱਚ, ਕੱਕਾ ਸਿੱਟੀ ਜਾਂਦੇ ਸੀਗੇ ਤੇ ਚੱਲੀ ਜਾਂਦਾ ਇਹ ਕੰਮ। ਤੇ ਪਰ ਆਹ ਗੁੜ ਗਿਆ ਮੁੰਡੇ ਨੇ, ਲਵਾਤਾ ਥੱਲੇ ਜਮਾ ਹਿੱਸਾ।
ਤਲੀਆਂ ਵਾਲਾ ਜ਼ੋਰ।
ਦੇਖੋ ਲੈ, ਕਹਿੰਦਾ ਜ਼ੋਰ ਪਰਖਦਾ ਹੀ ਚੋਬਰ ਦਾ, ਪਰ ਚੋਬਰ ਦੇਗਾ ਜਵਾਬ। ਹੁਣ JCB ਆਉਂਦੇ ਆ ਹੁਣ ਉਧਰੋਂ। ਦੇਖੋ ਲੈ, ਥੱਲੋਂ ਵੀ ਹਿੱਸਾ ਲਾਇਆ ਪਿਆ ਜਮਾ, ਹੁੱਕ ਤੁਲ ਗਈ ਜਮਾ, ਟਰੈਕਟਰ ਦਾ ਹਿੱਸਾ ਲਾਇਆ ਪਿਆ। ਆਹ ਕਰਾਹ ਮਾਰੀ ਦਾ ਮੁੰਡਾ ਇੱਕ, ਆਹ ਟਰੈਕਟਰ ਆਉਂਦਾ, ਉਹ ਉੱਥੇ ਟਿੱਬਾ ਸੀਗਾ, ਉਹ ਉੱਥੇ JCB ਚੱਲੀ ਜਾਂਦੀ ਉੱਥੇ, ਤੇ ਆਹ ਸੀ ਇੱਥੇ। ਉਹ ਦੇਖੋ ਜੀ, ਟਾਈਮ ਹੋ ਗਿਆ 11:07 ਹੋ ਗਏ। ਅੱਜ ਪਰਖਿਆ ਜਾਊ ਜ਼ੋਰ ਚੋਬਰਾਂ ਦਾ। ਇੱਕ ਦਾ ਤਾਂ ਪਰਖ ਲਿਆ, ਉਹਦਾ ਦੇ ਗਿਆ ਜਵਾਬ। ਪਹਿਲਾਂ ਤਾਂ ਵਧੀਆ ਚੱਲੀ ਜਾਂਦਾ, ਕਹਿੰਦਾ ਕੱਢ ਲਿਆਉਂਦਾ, ਕੱਢ ਲਿਆਉਂਦਾ। ਕਹਿੰਦਾ ਇੱਥੇ ਲਾਹੂੰ, ਕਹਿੰਦਾ ਜਮਾ ਖੂੰਜੇ 'ਚ ਲਿਆ ਕੇ। ਹਲੇ ਮਿੱਟੀ ਢਾਲੀ ਸੀ ਤੇ ਕਰਾਹ ਨਾਲ ਜਮਾ ਗੁੜ ਗਏ ਟਾਇਰ ਪਰਾਂ ਵਾਲਾ ਦੇਖੋ। ਫੇਰ ਕੀ, ਫਿਰ ਮਾਰ ਗਿਆ ਸਲਿੱਪ ਵਿਚਾਰਾ, ਗੁੜ ਗਿਆ। ਉਹ ਸੀ ਉਹੀ ਕੱਢੂ, ਟੋਚਨ ਟਾਚਨ ਵਾਲਾ ਦਾ ਕੰਮ ਗਿਆ। ਟੋਚਨ ਟਰੈਕਟਰ ਵਾਲਾ ਇੱਕ ਬਸ ਦੀ ਗੱਲ ਹੈ ਨਹੀਂ।
ਧੱਕਾ ਲਾਉਣਾ ਪਊ ਮਗਰੋਂ।
ਧੱਕਾ ਲਾਊ ਮਗਰੋਂ JCB। ਸਰੀਰ ਬਣੇ ਸੀ ਮੁੰਡਿਆਂ ਦੇ ਚੰਗੇ ਹੈਂ। ਦੇਖੋ।
ਵੱਜ ਗਏ 11:30।
ਦੇਖੋ, ਆਹ ਦੇਖੋ ਜਮਾਂ ਥੱਲੇ ਧਾਨਾ ਟਰੈਕਟਰ ਦਾ ਜ਼ੋਰ ਮਾਰਨੋਂ ਨਹੀਂ ਹਟਿਆ ਤੇ ਇਹ ਮਰਵਾਉਣੋਂ ਨਹੀਂ ਹਟਿਆ, ਥੱਲੇ ਹੀ ਗੁੜੀ ਗਿਆ। ਟਾਈਮ ਵੀ 11:08 ਮਿੰਟ। ਸਾਰੇ ਆਈ ਚੱਲਾਂਗੇ ਫਿਰ ਅੱਜ। ਪਈ ਚੱਲੂ ਗਿੱਧਾ।
ਹਾਂ, ਤੜਕੇ ਤੱਕ।
ਤੜਕੇ ਤੱਕ ਦਿਨ ਚੜਾ ਦਾਂਗੇ ਇੱਧਰਲੇ ਪਾਸੋਂ, ਆਏ ਆਊ ਸੂਰਜ ਆਏ ਆਏ ਆਏ। ਦੇਖੀ ਚਲੋ ਬਣਦਾ ਕੀ ਆ।
ਰੰਮ ਡੀਜ਼ਲ ਦਾ ਇੱਥੇ ਲਿਆਂਦਾ।
ਹਾਂ, ਢੋਲ ਲਿਆਤਾ ਪਿਆ, ਮੀਟ ਵੀ ਲਿਆਤਾ ਪਿਆ। ਜਿਹੜੇ ਪੈਗ ਵਾਲੇ ਪੈਗ ਲਵਾਈ ਜਾਂਦੇ, ਠੰਡੇ ਵਾਲੇ ਸਾਡੇ ਵਰਗੇ ਠੰਡਾ ਲਾਈ ਜਾਂਦੇ ਆ, ਪੀ ਜਾਂਦੇ ਆ।
ਡੀਜ਼ਲ ਵਾਲੇ ਡੀਜ਼ਲ ਪਾਈ
ਡੀਜ਼ਲ ਵਾਲੇ ਡੀਜ਼ਲ ਪਾਈ ਜਾਂਦੇ ਆ।
ਠੰਡੇ ਵਾਲੇ ਠੰਡਾ ਪੀ ਜਾਂਦੇ ਆ, ਬਸ ਗੱਲ ਖਤਮ।
ਗੱਲ ਖਤਮ ਆ। ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ ਆ, ਕਾਟੋ ਫੁੱਲਾਂ ਤੇ।
ਕਾਟੋ ਫੁੱਲਾਂ।
ਹੈਂ, ਇਹ ਬੀਅਰਾਂ ਵਾਲੇ ਆ।
ਹਾਂ।
ਬੀਅਰਾਂ ਵਾਲੇ ਵੀ ਆ, ਬੀਅਰਾਂ ਦੀ ਪੇਟੀ ਪਈ ਆ। ਸਾਡੇ ਵਰਗੇ ਠੰਡਾ ਪੀਣ ਵਾਲੇ ਆ ਭਾਈ, ਨਜ਼ਾਰੇ ਤਾਂ ਇਹ ਲੈਂਦੇ ਆ, ਕਾਟੋ ਫੁੱਲਾਂ ਤੇ ਇਹਨਾਂ ਦੀ। ਲਓ ਜੀ ਮਿੱਤਰੋ, JCB ਪਹੁੰਚ ਚੁੱਕੀ ਆ। ਲਵਾਉਣਾ ਹੀ ਜ਼ੋਰ ਫਿਰ ਦੇਣੇ ਆ। ਸੌਖੇ ਨਿਕਲਦਾ ਕਿ ਔਖਾ ਨਿਕਲਦਾ?
ਡਾਲੇ ਨੂੰ।
ਹੈਂ?
ਡਾਲੇ ਨੂੰ ਲਾ ਲਾ।
ਗਾਲਾਂ ਕੱਢੀ ਜਾਂਦਾ। ਕੀ ਕਹਿੰਦਾ ਭੈਣ ਦਾ ਯਾਰ ਦੀ ਖੋਹ ਲੈਂਦਾ ਕੋਈ ਨਾ ਕੋਈ। ਆ ਲਿਆ, ਲਿਆ।
ਕਾਲਾ ਕਾਲਾ ਕਹਿੰਦਾ ਭੈਣ ਦਾ ਯਾਰ ਉਹਦੀ ਖਵਾ ਲੈਂਦਾ।
ਕਿੱਧਰ ਵੜ ਲਿਆ ਬੈਰ ਦਾ ਟੋਚਨ ਵੀ ਨਹੀਂ ਲਿਆਇਆ ਮੈਂ ਤਾਂ ਨਾਲ।
ਆਹ ਕਿੱਧਰ ਵਾੜ ਲਿਆ ਕਹਿੰਦਾ। ਦੇਖ ਭੱਜਾ ਦਾ ਬੰਦਰ। ਆ ਬੰਦਰਾ ਦੇਖ ਲਾ ਲੈ,
ਕਹਿੰਦੇ ਏਕਤਾ ਦੀ ਕਹਿੰਦੇ ਛੱਡ ਕੇ ਭਾਵੇਂ ਮੱਤ ਮਰੀ ਭੈਣ ਚੋਦੀ ਪਈ
ਗੁੱਸਾ ਡਰਾਈਵਰ ਕਿਹਨੇ ਬਾਤਾ?
ਆਹ ਕਾਲਾ ਦੇਖ ਲਾ ਲੈ।
ਓਏ ਗੁੱਸਾ
ਆਏ ਆ ਯਾਰ ਕੂਸਾ ਡਰਾਈਵਰ ਨਾ ਜਮਾ।
ਡਰਾਈਵਰ ਕੀ ਸਾਰੀ ਏਕਤਾ
ਮਗਰੋਂ
ਦੇਖ ਤਾਂ ਲੈ, ਜ਼ੋਰ ਮਾਰਨ ਨੂੰ ਹਟੇ ਹੀ ਨਹੀਂ।
ਦੀ ਭੈਣ ਦੀ ਲਾਨੀ, ਭੈਣ ਦੀ ਲੰਨ ਕਿੱਧਰੋਂ ਕਿੱਥੇ ਵੜਿਆ ਤੂੰ?
ਕਹਿੰਦਾ ਸਾਰੀ ਏਕਤਾ ਦੀ ਭੈਣ ਕੱਢਤੀ।
ਉਹ ਲਿਫਟ ਵੀ ਨਹੀਂ ਚੱਕਦਾ।
ਹੁਣ ਇਹ ਦੱਸੋ।
ਹਾਂ, ਉਲਟ ਦੀ ਆ ਟਰਾਲੀ।
ਦੇਖ ਤਾਂ ਲੈ, ਦੇਖ ਦੇਖ ਭੈਣ ਦੇ ਯਾਰ ਨੇ ਕਿੱਥੇ ਜ਼ੋਰ ਮਾਰਨ ਨੂੰ ਹਟੇ ਹੀ ਨਹੀਂ।
ਓਏ ਆਏ ਥੋੜੀ ਪਲਟ ਜੂ ਬਾਈ।
ਓਏ ਬਾਈ ਯਾਰ
ਜਮਾ ਥੱਲੇ ਵਾੜ ਕੇ ਛੱਡਿਆ।
ਇਹਦਾ ਜ਼ੋਰ ਮਾਰਨ ਨੂੰ ਹਟਦਾ ਨਹੀਂ, ਬੰਦਾ ਤਾਂ ਦੇਖ ਲਿਆ ਭੈਣ ਦਾ।
ਮੈਂ ਤਾਂ ਟੋਚਨ ਵੀ ਨਹੀਂ ਲਿਆ ਭੈਣ ਦੀ ਬਿੱਲ ਟੋਚਨ।
ਏਕਤਾ ਦੀ ਭੈਣ ਦੀ ਲੰਨ ਪੱਲ ਕਰਤਾ ਉਹਨਾਂ ਨੇ ਤਾਂ।
ਜਮਾਂ
ਕਾਲਾ ਦੇਖੀ ਲੈ ਲੈ ਲੈ
ਕਹਿੰਦਾ ਸਾਰੀ ਏਕਤਾ ਦੀ ਭੈਣ ਕੱਢਤੀ ਕਹਿੰਦਾ
ਮੱਤੇ ਮੱਜੀ ਭੈਣ ਚੋਤੀ
ਲੈ,
ਹੈ।
ਹੁਣ ਇਹ ਦੱਸੋ, ਧੱਕਾ ਲਾਉਣਾ
ਕੀ ਕਹਿੰਦੇ ਹੁੰਦੇ ਮੱਤ ਮਾਰੀ
ਮਗਰ
ਧੱਕਾ ਲਾ
ਕੀ
ਮਗਰੋਂ ਧੱਕਾ ਲਵਾ ਲਾ, ਹੋਰ ਤਾਂ ਕੋਈ ਹੱਲ ਨਹੀਂ।
ਮਗਰ ਮਗਰ
ਗਿਰਾਂ ਦੇਖ ਲੋ।
ਸਹੀ ਗੱਲ ਆ।
ਕਿੱਧਰ ਗਿਆ ਉਹ?
ਟਾਇਰਾਂ ਦੇ ਟਰੈਕਟਰ ਦਾ
ਚੋਬਰ ਗਿਆ ਆਪਣਾ ਮਸ਼ੀਨ ਤੇ ਹੈ। ਉਹਦਾ ਭੈਣ ਚੋ ਆਪਦਾ ਤਲ ਲਾ ਕੇ ਖੜਾ ਉਹ ਹੈ।
ਕਾਲਾ ਕਾਲਾ ਓਏ, ਇਹਦਾ ਹੈ ਉਹ ਕਾਲਾ, ਇਹਦਾ ਬਣਿਆ ਭੈਣ ਦਾ ਯਾਰ ਜ਼ੋਰ ਲਵਾਈ ਚ ਵੀ ਗਿਆ, ਲਵਾਈ ਚ ਵੀ ਗਿਆ।
ਉਹ ਖੜ ਜਾ,
ਲਓ ਜੀ ਮਿੱਤਰੋ, ਦੇਖਦੇ ਆ ਮੁੰਡੇ ਦਾ ਕਹਿੰਦੇ ਮੁਸ਼ਕਲ ਹੈ, ਪੋਲੇ ਪੈਰ ਨਹੀਂ ਨਿਕਲਦੀ। ਝੋਟੇ ਦਾ ਬੂਥ ਲਵਾਤੀ ਭੈਣ ਦਾ ਯਾਰ, ਸਾਲਾ ਝੋਟੇ ਦਾ, ਝੋਟੇ ਦਾ ਨਲੀ ਕੱਢਤੀ ਭੈਣ ਦੀ ਬਗਾ ਲਵਾ ਲਵਾ।
ਉਹਦੀ ਨਲੀ ਕੱਢਤੀ ਭੈਣ ਚੋਦ।
ਨਾ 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 ਨਾ, ਜ਼ੋਰ ਨਹੀਂ ਲਾਉਣਾ ਹਟਿਆ।
ਆਹੋ ਤਾਂ ਹੀ ਤਾਂ ਇਹ ਗੁੱਟ ਤਾਂ ਥੱਲੇ ਹਿੱਸਾ ਲਾਇਆ ਪਿਆ ਸਾਰੇ ਪਾਸੇ।
ਉਹਨੂੰ ਕਹਿੰਦੇ ਉਧਰੋਂ ਲਾ ਲਾ ਜਿੱਥੋਂ ਡਿੱਗਦੀ ਹੁੰਦੀ ਆ।
ਆਹੋ
ਉਹ ਫੋਨ ਲਾ ਕੇ ਉਹ ਚੱਕ ਦੇ।
ਖੋਲਦਾ ਤੈਨੂੰ ਜ਼ਿਆਦੇ ਕਾਹਲੀ ਆ, ਉਹਨੂੰ ਸਾਰਾ ਪਤਾ। ਚੱਲ ਓਏ, ਉਹ ਗੇਰ ਗੁਰ ਪਾਲਾ ਇਹਦਾ ਕੋਈ। ਉਹ ਰਹਿਣ ਦੇ ਖੜਦਾ, ਉਹ ਪੁੱਠੀ ਖਿੱਚ ਲਓ ਮੁੰਡਿਓ। ਟੋਚਾਂ ਦਾ ਬੱਲੇ ਨੂੰ ਪਤਾ ਕਿੱਥੇ ਰੱਖਿਆ ਉਹਨੇ ਯਾਰ, ਟਰੈਕਟਰ ਜਾ ਉਹ ਲੈ ਗਿਆ ਲੈ।
ਉਹਦੇ ਮੂਹਰੇ ਇਹਨਾਂ ਉਹ ਹੈ ਇਹਨਾਂ ਟਰੈਕਟਰ ਮੂਹਰੇ ਆ ਅੰਦਰ ਬਾਟ ਮੂਹਰੇ।
ਓਏ ਹੁਣ ਤਾਂ ਇੱਥੇ ਪਤਾ ਨੀ ਕਿੱਥੇ ਰੱਖਿਆ ਉਹਨੇ ਯਾਰ,
ਉਹਨੂੰ ਖਾਲੀ ਦੇ। ਓਏ ਉਹ ਬਾਹਰ ਨਾਲ ਚੱਕ ਦੇ ਮੂਹਰੋਂ।
ਖਾਲੀ ਕਰਦਾ।
ਸਾਰੀ ਭੈਣ ਕੱਢਤੀ ਏਕਤਾ ਦੀ।
ਇਹ ਟੋਚਨਾ ਬੱਲੇ ਕੋਲੇ ਆ ਯਾਰ।
ਟਰਾਲੀ ਹੋ ਉੱਥੋਂ ਬੈਂਦੀ ਬੈਂਦੀ ਆਏ ਲੈ ਜਾ ਕੇ ਆਏ ਲੈ ਜਾ।
ਅਸੀਂ ਤਾਂ ਐਂ ਹੀ ਬੋਲੀ
ਨਾਲ ਨਾਲ ਕਰਨਾ ਥੱਲੇ
ਹੈ ਉਹ ਯਾਰ ਆਈ ਤਾਂ ਬਾਹਲਾ ਸਿਰਾ ਟਰੈਕਟਰ ਲੈ ਕੇ ਗਿਆ।
ਉਹ ਆਏਗਾ ਨਾ ਉਹਦੇ ਨਾਲ।
ਲਓ ਜੀ ਮਿੱਤਰੋ, ਟਰਾਲੀ ਕਰੀ ਦਾ ਖਾਲੀ, ਕੰਮ ਵੱਧ ਗਿਆ ਸੀਗਾ। ਆਹਾ ਹੌਲੀ ਊਣਾ ਪੱਟ ਪੁੱਟ ਦੀ ਚਾਦਰ, ਕਦੇ ਕੰਮ ਹੋਰ ਵਧਾ ਦੇ, ਬਗਾਨੀ ਐ।
ਪਤਾ ਨਹੀਂ ਆਪਦੀ ਹੈ।
ਕਹਿੰਦੇ ਅੱਗੇ ਮਗਰਿਆੜ ਤੋੜਤਾ ਉਹਦਾ।
ਪਹਿਲਾਂ ਪਹਿਲਾਂ ਉਹਨਾਂ ਮਗਰਾੜ ਜਾ ਤੋਰ ਵਿੰਗਾ ਕਰਕੇ ਤੋਰਤਾ।
ਕਹਿੰਦਾ ਮਾਰਾ ਭੈਣ ਦਾ ਲੌੜਾ ਇਹਦਾ ਦੇਖੀ ਤੇ ਉਹ ਕਰਦੇ
ਬੰਦਰ ਕੱਢਦਾ ਅੱਗ।
ਸਹੀ ਗੱਲ ਆ। ਇਹ ਸਾਡੇ ਉਹ ਆ ਸਾਡੇ ਪੁਰਾਣੇ ਦਾ ਜੀ ਇਹ ਭੈਣ ਦਾ ਲੌੜਾ।
10 ਹੋਣੀ ਮੂਹਰੇ ਹੋ ਜੇ। ਹਾਂ,
ਆ ਹੁਣ ਹੁਣੀ ਕੱਢ ਕੇ ਆਇਆ ਚੱਲੇ ਉਹ।
ਕੱਢਦੀ ਭੈਣ
ਇਹਨੇ ਕੀ ਕੀ ਨਾਂ ਲਿਆ ਸੀ ਉਹਦਾ?
ਉਹ ਲੱਸੂ।
ਲੱਸੂ। ਉਹਨੇ ਉਹਦੀ ਦਾ ਦੱਸਤਾ, ਪਤਾ ਨੀ ਕੀ ਪੱਕਾ ਨਾਂ ਲਾਈ, ਕਹਿੰਦਾ ਸਾਹਮਣੇ ਹੀ ਆ, ਕਹਿੰਦਾ ਸਾਹਮਣੇ ਹੀ ਆ।
ਕਹਿੰਦਾ ਏਕਤਾ ਦੀ ਭੈਣ ਕੱਢਤੀ ਐ, ਕਹਿੰਦਾ ਮਿੰਦਰਾ ਯਾਰ ਸਾਰੀ ਏਕਤਾ ਦੀ ਭੈਣ ਕੱਢਤੀ ਕਹਿੰਦਾ।
ਕਹਿੰਦਾ ਮੈਂ ਉਹਨੂੰ ਜਾਣਦਾ, ਮੈਂ ਨਾਂ ਲੈ ਕੇ ਦੇਖੀ, ਮੈਂ ਉਹਦਾ ਸਾਲਾ ਲੱਗਦਾ ਉਹ। ਕਹਿੰਦਾ ਅੱਛਾ ਯਾਰ ਕਹਿੰਦਾ ਲੈ ਭੈਣ ਦਵਾਲੀ ਦੀ ਬਾਈ।
ਕਿਹੜੇ ਪਿੰਡ ਦੀ ਗੱਲ ਕਰਦੇ ਸੀ? ਢਵਾਲੀ। ਹਾਂ,
ਹਾਂ, ਦਵਾਲੀ ਮੇਰੀ ਭੈਣ ਗਈ ਆ।
ਸਾਡੇ ਢਵਾਲੀ ਵੀ ਸੰਤ ਹੈਗੇ ਆ, ਪਰ ਸਾਡੇ ਬਾਹਰ ਅੰਦਰਾਈ ਡੇਰੇ ਵਾਲੇ ਢਵਾਲੀ ਵਾਲੇ ਬਹੁਤ ਹੋ ਗਏ ਸਾਡੇ ਤੇ।
ਉਹ ਨਾ ਸਾਡੇ ਪੁਰਾਣੇ ਚਾਚੇ ਦਾ ਮੁੰਡਾ ਉਹ। ਉਹ ਮੈਂ ਚੌੜੀ ਉਹਦੇ ਕਰਨਾ ਹੁੰਦਾ ਉਹ ਤੇ ਹੁਣ ਦਾ ਉਹ ਭੈਣ ਦਾ ਯਾਰ ਜਮਾ ਬਈ ਸੇਮ ਹੀ ਆ ਬਾਈ ਉਹ।
ਮੈਂ ਇੱਥੇ ਚੜ੍ਹਦੀ ਕਲਾ
ਜਨੌਰ ਜਾ ਉਹ, ਇਹ ਜਨੌਰ ਜਾ
ਜਦੋਂ ਜਮਾ ਹੀ ਇਹਦੇ ਅੱਖ ਤੇ ਅੱਖਾਂ ਆ ਸਹੀ ਆ, ਉਹਦੇ ਅੱਖਾਂ ਇੱਕ ਪੱਥਰ ਦੀ ਆ।
ਬੈਠ ਓਏ, ਲਾਉਂਦਾ ਧੱਕਾ ਮਲਾ।
ਆਪ ਹੀ ਕੱਢ ਦੂਗਾ ਫਿਰ ਤਾਂ।
ਜਮਾ ਸੇਮ ਹੀ ਆ ਜਮਾ ਬਾਈ ਕਾਲੇ।
ਚੱਲ ਓਏ ਬੈਠ,
ਉਹਨੂੰ ਪੱਕਾ।
ਖੜ ਜਾ, ਚੱਲ। ਨਾ ਬਣੀ ਨਹੀਂ ਗੱਲ। ਟਰੈਕਟਰ ਦਾ ਫਾਇਦਾ ਨਹੀਂ, ਟਰੈਕਟਰ ਦਾ ਜ਼ੋਰ ਮਾਰਦੇ ਤੁਲਿਆ ਪਿਆ ਟਰੈਕਟਰ ਤਾਂ ਯਾਰ
ਜਾਂ ਮੂਹਰੇ ਪਾ ਦੋ
ਜਾਂ ਮੂਹਰੇ ਪਾਓ ਜਾਂ ਮਗਰ ਪਾ।
ਥੱਲੇ। ਆਹੋ
ਉਹਦੇ ਮੂਹਰੇ
ਲਿਆਓ ਆਪਣੇ ਵਾਲਾ ਉਹ ਮੂਹਰੇ ਪਾ।
ਉਹ ਟੋਚਣ ਟੋਚਣ ਨਾ ਨਾ,
ਬਾਈ ਟੋਜਨ ਪਰਨੇ ਕਾਹਨੂੰ ਯਾਰ।
ਉਹ ਬੱਲੇ ਕੋਲ ਹੀ ਟੋਚਨ ਯਾਰ।
ਉਹ ਸਟੈਂਡਰਡ ਹੋਇਆ ਬਈ। ਜਾਣ ਕਰ ਲਿਆ, ਭੱਜ ਗਿਆ।
ਚੱਲ ਨਹੀਂ ਬੰਦਰਾ ਯਾਰ ਟੋਚ
ਇਹਦਾ ਮੂਹਰੇ ਮੂਹਰੇ ਤਾਂ ਬਹੁਤ ਨਹੀਂ, ਜਾਂ ਮੂਹਰੇ ਲਾ ਦੇ, ਮੂਹਰੇ ਰੱਖੋ ਉੱਪਰ ਨੂੰ।
ਉਹਨਾਂ ਨਾ ਹੀ ਮਗਰ ਹੀ ਖਿੱਚਾਂਗੇ ਮਗਰ।
ਲਓ ਜੀ ਮਿੱਤਰੋ, ਟੋਚਨ ਆ ਗਿਆ। ਹਟ, ਇਹ ਜਿਹਾ ਕੁਛ ਨਹੀਂ ਦਿਖਾਉਣਾ, ਗਲਤ ਇਸ਼ਾਰੇ ਕਰਦਾ ਹੂੰ ਤੂੰ।
ਕੋਈ ਹਿਲਾਉਂਦਾ ਜਾ ਜਾ ਤੇ ਕਿਹੜੀ ਆ ਕਿੱਲੀ ਕਿੱਲੀ
ਕਿੱਲੀ ਕਿੱਲੀ
ਪਤਲੀ ਕੋਈ ਨਹੀਂ।
ਨਿਕਲਦੀ ਨਹੀਂ
ਇਹ ਨਹੀਂ ਪੈਂਦੀ, ਇਹ ਨਹੀਂ ਪੈਂਦੀ ਇਹ।
ਇਹ, ਪੈਂਦੀ ਵੀ ਨਹੀਂ। ਹੋਰ ਫੜ ਲਿਆ, ਉਦੋਂ ਕੱਢ ਲੋ।
ਓਏ ਇਹਦੇ ਸਾਰੇ ਨੰਬਰ ਦੇ
ਆਏ
ਕਿੱਲੀ ਤਾਂ ਸੀ ਤਾਂ ਸੀਗੀ ਉਹ।
ਹੈਂ ਓਏ ਬੱਜੂ ਹਟਰਾ ਭੰਨ ਤੂੰ, ਐ ਫਾਇਦਾ ਕੋਈ?
ਓਏ ਐ ਨਾ ਪਾ ਬਾਈ ਯਾਰ।
ਹੋਰ ਮਾੜਾ ਸੰਨ ਤਾਂ ਰੱਖ।
ਕਾਹਨੂੰ ਯਾਰ
ਉਹ ਕਿੱਲੀ ਹੈਗੀ, ਕਿੱਲੀ ਨਹੀਂ ਪਤਲੀ ਕੋਈ।
ਮੋਬਾਈਲ ਦੇ ਪਤਲੀ ਜੀ ਕੋਈ ਲੰਮੀ ਜੀ ਕਿੱਲੀ ਜੀ ਦੇ।
ਉਹ ਟਈ ਜੀ ਪਈ ਉਹ ਕਿੱਥੇ ਹੈ?
ਕੱਢ ਦੇ ਮਾਰ ਚੋ ਮੂੰਹ।
ਆਦਾ ਕਾਲਾ ਕੱਢੂ ਮੇਰੇ ਵੀਰੋ ਹੁਣ ਖਬੋਤੀ।
ਆਏ ਲਾ ਲਾ ਖੜਾ ਹੈ।
ਬਸ ਚੱਲੀ ਜਾਂਦੀ ਆ।
ਚਲਾ ਚਲਾ ਉਹਨੂੰ ਕਰੇ ਉਹ ਤਰਫ ਮੂਰੇ
ਚੱਲ ਮਲਾ ਜੋਰ,
ਜ਼ੋਰ
ਚੱਲ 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 ਚੱਲ।
ਉਹਨੇ ਲਾ ਯਾਰ ਇਹਦਾ ਖਿੱਚ ਲਿਆ ਦੇਖੀ।
ਆਏ ਆਏ ਹਲੇ ਨਹੀਂ, ਹਲੇ ਲਾਉਣ ਦੇ ਜ਼ੋਰ, ਹੋਰ ਹੋਰ ਲਾਉਣ ਦੇ। ਹਲੇ ਨਹੀਂ, ਕਾਲਾ ਕਹਿੰਦਾ ਹਲੇ ਨਹੀਂ, ਮੜਾ ਮਾਰਨ ਦੇ ਜ਼ੋਰ, ਮੜਾ ਮਾਰਨ ਦੇ ਕਹਿੰਦਾ ਹਲੇ ਮੱਥਾ ਮਰਾ ਗਈ ਉਹਦਾ, ਪਤਾ ਵੀ ਲੱਗੇ ਕਹਿੰਦਾ ਉਹਦੀ ਖਬੋ ਹੁੰਦਾ।
ਇਹਦਾ ਮੂਲੀਆਂ ਨੂੰ ਖਿੱਚ ਲਿਆ ਵੀ ਮਾੜਾ ਜਿਹਾ ਫੜ ਆ ਲੀਵਰ ਲਾਉਣ ਦੀ ਲੋੜ ਹੈ।
ਮੂਲੀਆਂ
ਭੈਣ ਦੀ ਲੰਨ ਪੱਕੀ ਨਾ
ਆਪਣੀ ਗਾਹੀ ਰੁੜ ਗਈ, ਉਹ ਨਹੀਂ ਲਾਈਆਂ ਸਪੋਰਟਾਂ
ਓਏ ਆ ਲਾ ਆ ਪੰਪ ਦਾ
ਖੜ ਜਾ ਖੜ।
ਆਈਆਂ।
ਉਹਨੂੰ ਵੀ ਸਾਲ
ਆਓ ਲੈ ਆਇਆ ਬਸ, ਲੈ ਲੈ ਬਸ, ਐਡੀ ਕੁ ਗੱਲ ਸੀਗੀ, ਆਹੀ ਕੰਮ ਸੀਗਾ। ਇਹ ਕਿੱਥੇ ਗੋਲਦੀ ਐ, ਆਹੀ ਕੰਮ ਸੀਗਾ।
ਉਹ ਨਹੀਂ ਡਿੱਗਦਾ, ਲਿਫਟ ਚੱਕ ਕੇ ਯਾਰ ਕੱਟ।
ਲੈਫਟ ਚੱਕ ਦੇ ਬਸ, ਇਸ ਤੋਂ ਬਾਅਦ ਰੇਸ ਦੇ ਕੇ ਜਾਣ ਦੇ, ਲੈ ਜੂ ਪੱਟ ਕੇ।
ਲਿਫਟ ਤੇ ਚੱਕ ਪਾਈ ਆ ਮਿੱਟੀ ਆ ਭਾਂ ਚੱਲਦਾ ਟਰੈਕਟਰ ਹੋਵੇ।
ਆਈ
75 HP ਦਾ ਟਰੈਕਟਰ ਹੋਵੇ, ਉਹ ਬੇਇੱਜ਼ਤੀ ਕਰਾਈ ਜਾਂਦਾ ਤੂੰ।
ਆਹੋ ਮੈਂ ਡਰੀ ਜਾਂਦਾ, ਤੂੰ ਗੱਲ ਆ ਕੋਈ ਇਹ? ਹਾਂ ਕਾਲਾ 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 ਕਹਿੰਦਾ ਇਹਦਾ ਜ਼ੋਰ ਲਵਾਉਣ ਦੇ ਮਾੜਾ, ਮੈਂ ਵੀ ਖੇਡਦਾ ਨਹੀਂ ਕਹਿੰਦਾ।
ਆ ਦੇ
ਹੈਪੀ ਓਏ ਹੈਪੀ, ਮੈਂ ਤਾਂ ਕਿਤੇ ਉਹੀ ਨਹੀਂ ਖਾਣ ਦਿੱਤਾ ਸੀ ਇਹ।
ਹਾਂ ਇਹ ਖਬੋਤ ਜਾਣੇ ਯਾਰ, ਕਿਹੜਾ ਡਰਾਈਵਰ ਆ ਇਹ? ਹਾਂ ਰੋਹ ਮਾਰਦਾ ਹੁਣ, ਕਹਿੰਦਾ ਪਰੇ ਕਰ। ਹਾਂ ਹਾਂ ਦੇਖ ਲੈ ਦੇਖ ਲੈ ਜੱਸੀ ਓਏ, ਉਹ ਕਾਲਿਆ ਉਹ ਰੋਹ ਮਾਰਦਾ ਤੇਰੇ ਤੇ। ਹਾਂ ਕਹਿੰਦਾ ਪਾਸੇ ਕਰ ਹੁਣ ਲੈ।
ਕਰੀ ਕੱਟਾ।
ਆ ਇੱਥੇ ਦੇਖ ਦੇਖ।
ਉਹ ਪਰੇ ਉੱਤਰ ਗਿਆ। ਚੱਲ ਜੱਸੀ ਆ ਵੱਜ ਗਿਆ ਭੈਣ ਚੋਦ।
ਭੈਣ ਦੀ ਬੁੱਧੀ ਮੇਰੇ ਤਾਂ ਆਪ ਮੱਚ ਗਿਆ।
ਓ ਸਾਡਾ ਆਪ ਜ਼ੋਰ ਲੱਗ ਗਿਆ ਤਾਂ ਤੋਂ ਸਾਰਾ।
ਮੇਰੇ ਤਾਂ ਆਪ ਇੱਥੇ ਵੱਜ ਗਿਆ।
ਓ ਆਪਾਂ ਐਵੇਂ ਖੂਨ ਨਿਕਲਿਆ ਆ।
ਓਹੋ।
ਦੇਖ ਲੈ ਕਿਹਦੇ ਕੋਲੋਂ ਟੋਕਰੇ ਟੋਕਰੇ।
ਆ ਹੁੰਦਾ ਹੋਰ
ਅੱਜ ਅੱਜ ਫੋਟੋ ਲਾ ਕੇ ਦੇ।
2 ਨੰਬਰ ਦੀ ਆ।
ਲੈ।
ਤੂੰ ਤਾਂ 4 ਨੰਬਰ ਦੀ ਕਰੀ ਜਾਣਾ।
ਓਏ ਫੇਰ ਖਵਾਊਗਾ। ਓ ਥੱਲੇ ਕਰ ਲਾ ਬਾ, ਲੈ ਗਈ ਮਿੱਟੀ ਤਾਂ, ਥੱਲੇ ਕਰ ਲੈ ਇਹਨੂੰ।
ਹੁਣ ਇਹਦੇ ਟਰਾਲਾ ਇਹਦੀ ਟਰਾਲੀ ਖਿੱਚ ਲੈ
ਪੰਪ ਅੜਾਤਾ ਹੁਣ, ਹੁਣ ਪੰਪ ਅੜਾਤਾ ਇਹਨੇ ਲੈ।
ਕਿੱਥੇ ਦਾ
ਹੈ ਬਾਈ ਓਏ।
ਹੈ
ਅੜਬੂ ਹੈ ਤਾਂ ਉਹ ਸੁੱਖ
ਲੈ ਲੈ, ਵਾਹ ਜੀ ਵਾਹ, ਡਰਾਈਵਰ ਹੋਵੇ ਤੇਰੇ ਵਰਗਾ, ਹੁਣ ਪੰਪ ਅੜਾਤਾ ਲੈ।
ਫੁੱਟੀ ਹੈ ਉਹਦੇ ਬੰਤਾਂ ਨੂੰ ਉਧਰ ਡੱਕੀ
ਕਦੇ ਮਗਰ ਦੀ ਕਦੇ ਮਗਰ ਭਾਈ ਮੋਤੀ ਨਾ ਬਾਜੇ।
ਇਹ ਇੱਥੇ ਅੜਾਊ
ਇਹ ਮੈਨੂੰ ਖੜ ਜਾ, ਇਹ ਦੇਣੀ ਪਊ ਸੁੱਖ।
ਖਬਾਊ, ਇਹ ਮੂਤੀ ਮਾਰੂ, ਹਟਦਾ ਨਹੀਂ ਬੱਦਰਾ, ਦੇਖ ਲਈ ਤੂੰ।
ਆਏ ਕਿਵੇਂ ਦੇਣੀ ਪਊ? ਅਰੇ ਆਰਾਮ ਕਰ, ਪਹਿਲਾਂ ਦਿੱਤੀ ਇੱਕ ਵਾਰ ਤਾਂ ਹੁਣ ਦੁਬਾਰਾ
ਆ ਕੀ
ਓਏ ਅਲਟਾਣਾ ਦੀ ਉਹ ਕਦੇ ਸਿੱਧੀ ਕਰਨੀ ਪਵੇ।
ਦੇ। ਓਏ ਹਵਾ ਜ਼ਿਆਦੇ ਬਣ ਗਿਆ ਪ੍ਰੈਸ਼ਰ।
ਉਹ ਖੜਦਾ ਇੱਕ ਮਿੰਟ, ਓਏ ਖੜਦਾ ਨਹੀਂ ਯਾਰ, ਇਹ ਫੇਰ ਖਬੂਗਾ ਹੁਣ।
ਏਕਤਾ ਦੀ ਮਾਂ ਦੀ ਲਾਨੀ ਜ਼ਰੂਰ।
ਉਹ ਮੈਂ ਕਰ ਦਿੰਦਾ ਇੱਕ ਮਿੰਟ ਓਏ। ਓਏ ਮਾੜੀ ਚੂੜੀ ਕਸ ਲੈ ਇੱਥੋਂ,
ਪੂਰੀ ਨਹੀਂ ਇਹ ਹਵਾ ਬਾੜੀ ਤੇਰਾ ਬੰਦਾ।
ਉਹ ਮਾੜੀ ਉਹ ਉੱਥੋਂ ਚੂੜੀ ਕਸਣ ਵਾਲੀ ਐ ਯਾਰ, ਹਵਾ ਲੈ ਜਾਂਦੀ ਉੱਥੋਂ।
ਹਰਦਾ ਭਾਈ
ਆਹ ਕਸੀ ਇੱਥੋਂ, ਖੜਦਾ ਇੱਕ ਮਿੰਟ ਯਾਰ। ਆਹ ਕਸ ਮਾੜੀ ਬੰਦਰਾ ਤੂੰ ਥੱਲੇ ਆਉ
ਨਹੀਂ, ਹਵਾ ਵਾਲੀ ਗੱਲ ਨਹੀਂ ਹੈਗੀ ਇਹ।
ਦੇਖੀ ਸੱਟ ਤੇ ਭਾਈ ਕਾਫੀ
ਸਹੀ ਨਹੀਂ।
ਕਿੱਥੋਂ ਲਿਆਵਾਂ ਤੂੰ ਤੋਂ ਜਾਂ ਹੈਪੀ ਲਿਆ ਯਾਰ ਬਈ।
ਆਹ ਤੇਲ ਤਾਂ ਡੋਲੀ ਜਾਂਦੇ ਇੱਥੋਂ ਓਏ।
ਮੈਂ ਇੱਕ ਮਿੰਟ ਸਿੱਟ ਦੂੰਗਾ, ਮੇਰੀ ਗੱਲ ਸੁਣ। ਉਹ ਲੜਦੇ, ਖੜ ਜਾ, ਖੜ ਜਾ ਇੱਕ ਮਿੰਟ।
ਲਿਓ
ਮੈਂ ਕਹਿੰਦਾ ਗੋਲੀ ਢਿੱਲੀ ਆ ਯਾਰ ਇਹਦੀ।
ਮੜੀ ਇਹਦਾ ਹੋਰ ਨੂੰ ਆ ਖੜ ਜਾ ਖੜ ਜਾ।
ਉਹ ਨਹੀਂ ਕੋਈ
ਕਦੇ ਲਾਈ ਇੱਕ
ਹੈਂ
ਆ ਚਾਬੀ ਖੋਲ ਯਾਰ, ਆ ਗੋਲੀ ਖੋਲ, ਮੜੀ ਹਵਾ ਕੱਢ ਦਿੰਦਾ ਇਹਦਾ।
ਤੂੰ ਹੁਣ ਆ ਕੋਈ ਸਿੱਧਾ ਕੰਮ ਕਰੀ ਚੰਗਾ।
ਸਿੱਧਾ ਨਹੀਂ ਹੁੰਦਾ।
ਦੇਣ ਲੱਗ ਗਿਆ ਅੱਜ ਤੇ
ਬਾ ਕਰਦੇ ਬੰਦ ਕਾਲਿਆ ਓਏ, ਬਾਈ ਜਾਂਦੇ ਥੱਲੇ।
ਉਹ ਚੱਕੀ ਨਾ ਮਾੜਾ।
ਓ ਫੇਰ ਤਾਂ ਸਾਨੂੰ ਕਰਤੀ ਲਾ।
ਆ ਗਈ ਆ ਗਈ ਆ ਗਈ ਆ ਗਈ ਆ ਗਈ।
ਆਊਗੀ ਯਾਰ, ਆਊਗਾ ਨਾ। ਹੈਪੀ ਓਏ ਨਾਲੇ ਵੀ ਨਾ ਲਾ ਵੀ ਤੇਰੀ ਬੰਦ ਕੀਤੀ ਜਾਂਦਾ।
ਆ ਸੰਤਾ ਪਾ ਦੇ ਉਹ ਪਵਾ।
ਲੈ ਉਰੇ ਫੜਾ ਦੇ, ਆਪਣੇ ਟੂਲ ਚ ਪਾ ਲੈਨੇ ਤਾਂ।
ਉਹ ਜੋ ਚਾਬੀਆਂ ਕੱਢੇ ਨੇ ਯਾਰ ਬਰਾਂਦਰਾਂ ਦੇ ਤੱਕੋ ਪਰ।
ਚਾਬੀਆਂ ਦੇ ਬਈ ਹੱਡਕਾਂ ਨੂੰ ਸਾੜੀ ਕਾਲਿਆ। ਚਾਬੀਆਂ ਕਹਿੰਦਾ ਬੱਲਾ।
ਚੱਲ ਕੋਈ ਨੀ, ਦੇ ਦੇ।
ਹੁਣ ਉਧਰ ਲੈ ਕੇ ਚੱਲਾਂਗੇ ਇਹਨੂੰ ਕਿਰਾਂ।
ਉਹ ਲਾਲਣ ਮੈਨੂੰ ਇਹ ਸਿਖਾਉਣ ਲੱਗੇ ਤੇਰੇ ਪਰ ਕੀ ਕਰੀਏ ਹੁਣ ਮੁੰਡ ਦੇ ਖਾਣੇ।
ਜਵਾਕ ਐ, ਇਹਨੇ ਦੱਸਣਾ ਵੀ ਦਾੜੀ ਐਡੀ ਨਹੀਂ ਐਵੇਂ ਥੋੜੀ ਆਈ ਐ ਇਹ।
ਓਏ ਨਿਕਲੇ ਨੀ ਉਹ ਓਏ। ਉਹਦਾ ਭੈਣ ਚੋਦ ਨਾਲ ਆ ਵੀ ਖੋਲ ਲੈਂਦਾ ਮੈਂ ਤਾਂ
ਆ ਫੇਰ ਖਬੋਤਾ ਜੀ ਮੁੰਡੇ ਨੂੰ।
ਖੜ ਜਾ ਤੂੰ ਨਾ ਚੜੀ
ਉਹ ਕਹਿੰਦਾ ਭਰ ਦੋ ਭਰ ਦੋ, ਮਾਰ ਕੇ ਭਰ ਦੋ, ਖਬੋਤੀ।
ਮਗਰੋਂ ਧੱਕਾ ਲਾ
ਪੂਰੇ ਮਰ ਮਗਰ ਲੱਗੇ ਨੀ।
ਉਰੇ ਲਾ ਕੇ ਲਿਆ ਟੋਲਣ ਦਾ ਲਿਆ ਲੰਮਾ ਕਰ ਮੜਾ ਲੰਮਾ।
ਇਹਨੂੰ ਕਹਿੰਦੇ ਓਏ ਕਾਲੇ ਉਹ ਜੱਸੀ ਓਏ
1 ਵੱਜ ਗਿਆ ਜੀ ਤੇ ਰਾਤ ਨੂੰ ਕੁਜੱਜੇ ਕੰਮ ਹੀ ਹੁੰਦੇ ਆ ਜੱਟਾਂ ਦੇ, ਤੇ ਉਹੀ ਹੋ ਰਹੇ ਆ।
ਆ ਬਣ ਗਿਆ ਬਣ ਗਿਆ। ਓਏ ਆਏ ਕਰ ਲੋ,
ਦੋ ਉਧਰ ਖੁੱਬੇ ਪਏ, ਸਾਨੂੰ ਉਹ ਵੀ ਦਿਖਾਉਣਾ ਉਧਰ ਲੈ ਕੇ ਲਿਜਾ ਕੇ।
ਓ ਬਣ ਗਿਆ, ਕੱਟਾ ਕਰ ਲੋ।
ਇੱਕ ਆ ਫੇਰ ਖੁੱਬ ਗਿਆ। ਤੇ ਆ ਗਿਆ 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 ਆ ਗਿਆ। ਚੱਲ ਹਟ ਲੈ, ਖੜਦਾ ਥੱਲੇ ਫਿਰਦਾ ਬੰਦਾ, ਉਹ ਖੜ ਜਾ।
ਚੱਲ ਚੱਲ ਚੱਲ, ਕੋਈ ਨਾ ਕੋਈ ਨਾ ਕੋਈ ਨਾ।
ਆ ਰਹੀ ਗਿਆ।
ਇਹ ਕਾ ਖੁੱਬ ਗਿਆ ਜੀ ਇੱਥੇ ਸਾਡਾ। ਚੱਲ ਹਟ ਲੈ, ਚੱਲ ਚੱਲ।
ਉਹ ਖੜ ਜਾ ਹਲੇ, ਖੜ ਜਾ। ਚੱਲ। ਨਿਕਲ ਗਏ ਇੱਕ ਤਾਂ।
ਤੇ ਬਲੌਗ ਵੀ ਹੈ, ਖੜ ਜਾ।
ਬੜਾ ਖਿੱਚੀ।
ਤੇਰਾ ਬਲੌਗ ਬਣਾਈ ਜਾਂਦਾ, ਖੜ ਜਾ।
ਬਾ ਚੱਲ ਚੱਲ। ਆ ਮੇਰਾ ਗੜੋਇਆ ਜੀ ਇਹ। ਆਏ ਓਏ, ਉਹ ਖੜ ਜਾ।
ਓ ਪਾਪਾ ਸਹੀ।
ਓਏ ਖੜ ਜਾ, ਨਿਊਟਰਲ ਦਾ ਕਰਦਾ, ਭੈਣ ਚੋ ਟੁੱਟ ਜੂ।
ਆ ਜੂਗਾ।
ਆ ਜੂ, ਆ ਜੂ, ਹੁਣ ਤਾਂ ਨਿਕਲ ਜੂਗਾ। ਉਹ ਉੱਥੇ ਗੁੜ ਗਿਆ ਸੀਗਾ ਜੀ, ਉਹ ਉੱਥੇ ਮੇਰੇ ਵੀਰੋ। ਪਾਣੀ ਬਹੁਤ ਹੈ ਇੱਥੇ, ਮੀਂਹ ਦਾ ਜਿਹੜਾ ਉੱਧਰ ਹੀ ਖੜਿਆ ਲਾਲ ਮਿੱਟੀ ਤੇ, ਤਾਂ ਕਰਕੇ ਸੁੱਕਿਆ ਨਹੀਂ, ਤਰਾ ਵਿੱਚ ਖੁੱਭ ਗਿਆ ਸੀਗਾ ਟਾਇਰ ਮਗਰਲੇ, ਤੇ ਕੰਮ ਉਹੀ ਹੋ ਗਿਆ ਜਿਹੜਾ ਨਹੀਂ ਹੋਣਾ ਸੀਗਾ। ਮੈਂ ਕਿਹਾ ਚੜਾ ਦੀ, ਮਿੱਟੋ ਮਿੱਟੀ ਹੋ ਗਿਆ ਕੰਮ ਸਾਰਾ। ਦੇਖੋ। ਲਓ ਜੀ ਮਿੱਤਰੋ, 1 ਵੱਜ ਕੇ 34 ਮਿੰਟ ਹੋ ਚੁੱਕੇ ਆ ਤੇ ਹਲੇ ਵੀ ਚੱਲੀ ਜਾਂਦਾ ਕੰਮ। 4 ਵੱਜ ਕੇ 1 ਮਿੰਟ। ਲਓ ਜੀ, ਹੁਣ ਚੱਲੇ ਘਰੇ। 4 ਵੱਜ ਕੇ 10, 4:10 ਹੋ ਗਏ 15।
ਐ ਵੇਲੇ ਨੀਂਦ ਆਉਣ ਲੱਗ ਜਾਂਦੀ ਹੈ ਨਾ।
ਡੋਲੇ ਜਾਂਦੇ ਨਾ।
ਜੇ ਕੰਮ ਨਾਲ ਲੱਗੇ ਰਹੇ ਬੰਦਾ, ਫੇਰ ਤਾਂ ਨਹੀਂ ਪਤਾ ਲੱਗਦਾ।
ਹਾਂ।
ਬੜੇ ਕੋਈ
ਲੋਕ ਉੱਠੇ ਫਿਰਦੇ ਵਾਲੇ, ਆਪਾਂ ਜਾ ਕੇ ਪੈਣੇ ਆ, ਪੈਣਾ ਵਾਲੇ।
ਹਾਂ, ਨਹੀਂ ਤੇ 5 ਹੀ ਵੱਜ ਜਾਣੇ।
5 ਹੀ ਵੱਜ ਜਾਣਗੇ, ਨਹਾਵਾਂਗੇ ਭੈਣ ਦੇ ਫਿਰ, ਹੈਂ। ਲਓ ਜੀ ਮਿੱਤਰੋ, ਆ ਗਏ ਜੀ ਪਿੰਡ। ਇਹ ਹੁਣ ਪੈਨੇ ਆ 2-4 ਘੰਟੇ ਨਹਾ ਨੂਹ ਕੇ ਬਸ ਗੁਰੂ ਘਰ ਦੇ ਦਰਸ਼ਨ ਕਰਕੇ। ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਦਾ, ਬਾਕੀ ਦਿਖਾਉਣਾ ਤੁਹਾਨੂੰ ਕੱਲ੍ਹ ਨੂੰ ਕੀ ਬਣਦਾ ਕੀ ਨਹੀਂ। ਧੰਨਵਾਦ।